ਕੇਂਦਰ ਸਰਕਾਰ ਦੇ ਵੱਲੋਂ ਜੋ ਐਜੂਕੇਸ਼ਨ ਪਾਲਿਸੀ ਨੂੰ ਲੈ ਕੇ ਨਵਾਂ ਡਰਾਫਟ ਤਿਆਰ ਕੀਤਾ ਗਿਆ ਸੀ, ਉਸ ਦੇ ਵਿੱਚ ਪੰਜਾਬੀ ਦਾ ਜ਼ਿਕਰ ਨਹੀਂ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਪਾਸ ਕੀਤਾ ਗਿਆ ਕਿ ਕੋਈ ਵੀ ਬੋਰਡ ਹੋਵੇ, ਚਾਹੇ ਸੀਬੀਐਸਈ ਚਾਹੇ ਆਈਸੀਐਸਈ, ਜੇ ਦਸਵੀਂ ਤੱਕ ਪੰਜਾਬੀ ਨਹੀਂ ਪੜ੍ਹਾਉਣਗੇ ਤਾਂ ਉਹ ਬੱਚਿਆਂ ਨੂੰ ਦਸਵੀਂ ਦਾ ਸਰਟੀਫਿਕੇਟ ਨਹੀਂ ਦੇ ਸਕਦੇ। ਇਹ ਲਾਜ਼ਮੀ ਕਿਹਾ ਗਿਆ ਕਿ ਪੰਜਾਬੀ ਦਸਵੀਂ ਤੱਕ ਪੜ੍ਹਾਉਣੀ ਪੰਜਾਬ 'ਚ ਲਾਜ਼ਮੀ ਹੈ। ਇਸ ਨੂੰ ਲੈ ਕੇ ਹੁਣ Guru Randhawa ਨੇ ਵੀ ਟਵੀਟ ਕਰ ਦਿੱਤਾ ਹੈ। ਪੰਜਾਬੀ ਸਿੰਗਰ Guru Randhawa ਨੇ ਲਿਖਿਆ ਹੈ ਕਿ ਪੰਜਾਬੀ ਭਾਸ਼ਾ ਪੰਜਾਬ 'ਚ ਪੜ੍ਹਨੀ ਜ਼ਰੂਰੀ ਹੈ ਔਰ ਮੈਂ ਜੋ ਵੀ ਅੱਜ ਉਹ ਪੰਜਾਬੀ ਕਰਕੇ ਆ, ਪੰਜਾਬੀ ਸਾਡਾ ਮਾਣ ਹੈ, ਪੰਜਾਬੀ ਭਾਸ਼ਾ ਸਾਡੀ ਮਾਂ ਹੈ ਤੇ ਅਸੀਂ ਕਿਸੇ ਵੀ ਮਸਲੇ ਤੇ ਕੰਪਰੋਮਾਈਜ਼ ਨਹੀਂ ਕਰਾਂਗੇ, ਪੰਜਾਬੀ ਪੜ੍ਹਨੀ ਲਾਜ਼ਮੀ ਹੈ। ਉਹਨਾਂ ਨੇ ਕਿਹਾ, ਮੈਂ ਅੱਜ ਜੋ ਕੁਝ ਵੀ ਹਾਂ ਉਹ ਪੰਜਾਬੀ ਦੇ ਬਾਵਜੂਦ ਹਾਂ। ਮੈਂ ਇੱਕ ਪ੍ਰਾਊਡ ਪੰਜਾਬੀ ਹਾਂ, ਪ੍ਰਾਊਡ ਇੰਡੀਅਨ ਹਾਂ ਤੇ ਮੈਂ ਚਾਹਣਾ ਕਿ ਪੰਜਾਬੀ ਭਾਸ਼ਾ ਹੀ ਰਵੇ, ਪੰਜਾਬ ਦੇ ਵਿੱਚ ਲਾਜ਼ਮੀ ਹੋਣੀ ਚਾਹੀਦੀ ਹੈ। ਉਹਨਾਂ ਨੇ ਹਮਾਇਤ ਕੀਤੀ ਇਸ ਗੱਲ ਦੀ ਕਿ ਪੰਜਾਬੀ ਭਾਸ਼ਾ ਲਾਜ਼ਮੀ ਹੋਣੀ ਚਾਹੀਦੀ ਹੈ ਦਸਵੀਂ ਤੱਕ। ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦਿਓ, ਕੀ ਕਹਿਣਾ ਤੁਹਾਡਾ ਇਸ ਬਾਰੇ। Bureau report, T V twenty four.